ਪੰਜਾਬ ਸਦਾ ਤੋਂ ਹੀ ਸਾਡੇ ਦੇਸ਼ ਦੀ ਇੱਕ ਉੱਤਮ ਰਾਜਨੀਤਿਕ, ਆਰਥਿਕ ਅਤੇ ਸੰਸਕ੍ਰਿਤਿਕ ਪਛਾਣ ਰਿਹਾ। ਇਹ ਸਿਰਫ ਖੇਤੀਬਾੜੀ ਲਈ ਨਹੀਂ, ਬਲਕਿ ਉਦਯੋਗ ਅਤੇ ਵਪਾਰ ਦੇ ਖੇਤਰ ਵਿੱਚ ਵੀ ਅਹਿਮ ਯੋਗਦਾਨ ਪਾ ਰਿਹਾ ਹੈ। ਅਜਿਹੇ ਵਿੱਚ ਇੱਕ ਵਿਕਸਿਤ ਅਤੇ ਆਧੁਨਿਕ ਆਵਾਜਾਈ ਪ੍ਰਣਾਲੀ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਸੀ, ਜੋ ਕਿ ਹੁਣ HALWARA AIRPORT ਰੂਪ ਵਿੱਚ ਪੂਰੀ ਹੋ ਰਹੀ ਹੈ। ਇਹ ਏਅਰਪੋਰਟ ਲੁਧਿਆਣਾ ਸਮੇਤ ਪੂਰਬੀ ਪੰਜਾਬ ਦੇ ਲੋਕਾਂ ਲਈ ਇੱਕ ਨਵਾਂ ਦਰਵਾਜ਼ਾ ਖੋਲ੍ਹੇਗਾ, ਨਵੀਆਂ ਮੌਕਿਆਂ ਵੱਲ, ਤੇਜ਼ ਯਾਤਰਾ ਵੱਲ ਅਤੇ ਵਿਦੇਸ਼ਾਂ ਨਾਲ ਸਿੱਧੇ ਸੰਪਰਕ ਵੱਲ। ਸੋ ਸਾਲਾਂ ਤੋਂ ਰੁਕੀ ਹੋਈ ਇਹ ਯੋਜਨਾ ਹੁਣ ਪੂਰੀ ਹੋ ਰਹੀ ਹੈ, ਜੋ ਸਿਰਫ ਇੱਕ ਢਾਂਚਾਗਤ ਪ੍ਰੋਜੈਕਟ ਨਹੀਂ, ਸਗੋਂ ਪੰਜਾਬੀਆਂ ਦੀ ਚਿਰ ਦੀ ਉਡੀਕ ਅਤੇ ਉਮੀਦਾਂ ਦੀ ਪੂਰਤੀ ਵੀ ਹੈ। ਸੋ HALWARA AIRPORT ਨਾ ਸਿਰਫ ਆਮ ਲੋਕਾਂ ਲਈ ਆਸਾਨੀਆਂ ਲਿਆਵੇਗਾ, ਸਗੋਂ ਉਦਯੋਗਪਤੀਆਂ ਲਈ, ਨਿਵੇਸ਼ਕਾਂ ਲਈ, ਵਿਦੇਸ਼ੀ ਯਾਤਰੀਆਂ ਲਈ ਅਤੇ ਵਿਦਿਆਰਥੀਆਂ ਲਈ ਵੀ ਇੱਕ ਵੱਡੀ ਸਹੂਲਤ ਬਣੇਗਾ। ਅੰਤਰਰਾਸ਼ਟਰੀ ਉਡਾਣਾਂ ਸ਼ੁਰੂ ਹੋਣ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਵੱਲ ਜਾਣਾ ਹੋਰ ਵੀ ਸੌਖਾ ਹੋ ਜਾਵੇਗਾ। ਇਹ ਸਿਰਫ ਇੱਕ ਏਅਰਪੋਰਟ ਨਹੀਂ, ਸਗੋਂ ਪੰਜਾਬ ਦੇ ਅੱਗੇ ਵਧਣ ਦੇ ਲਈ ਵੀ ਇੱਕ ਨਵੀਂ ਉਡਾਣ ਹੈ। ਪੰਜਾਬੀਆਂ ਲਈ ਇੱਕ ਵੱਡੀ ਖੁਸ਼ਖਬਰੀ ਹੈ ਕਿ ਹੁਣ ਲੁਧਿਆਣਾ ਤੋਂ ਲਗਭਗ 31 ਕਿਲੋਮੀਟਰ ਦੂਰ ਰਾਏਕੋਟ ਨੇੜੇ ਸਥਿਤ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਤੋਂ ਜਲਦ ਹਵਾਈ ਉਡਾਣਾਂ ਦੀ ਸ਼ੁਰੂਆਤ ਹੋਣ ਵਾਲੀ ਹੈ। ਮੈਂ ਦੱਸ ਦਿਆਂ ਕਿ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਏਅਰਪੋਰਟ ਦਾ ਵਰਚੁਅਲ ਢੰਗ ਨਾਲ ਉਦਘਾਟਨ ਕਰਨਗੇ ਤੇ ਇਹ ਜਾਣਕਾਰੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਹੈ। ਸੋ ਉਦਘਾਟਨ ਮਗਰੋਂ ਉਸ ਤੋਂ ਬਾਅਦ ਜਲਦੀ ਹੀ ਉਡਾਣਾਂ ਚਲਾਈਆਂ ਜਾਣਗੀਆਂ, ਜਿਸ ਨਾਲ ਸਧਾਰਨ ਲੋਕਾਂ ਤੇ ਉਦਯੋਗਪਤੀਆਂ ਨੂੰ ਖਾਸਾ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ। ਸੋ ਇਹ ਨਵੇਂ ਏਅਰਪੋਰਟ ਉੱਤੇ 172 ਯਾਤਰੀਆਂ ਵਾਲਾ ਜਹਾਜ਼ ਖਾਸ ਕਰਕੇ ਮੈਂ ਦੱਸ ਦਿਆਂ ਕਿ ਆਰਾਮ ਦੇ ਨਾਲ ਲੈਂਡ ਹੋ ਸਕੇਗਾ ਤੇ ਇਹ ਹਵਾਈ ਅੱਡਾ ਕੁੱਲ 161.28 ਏਕੜ 'ਚ ਬਣਿਆ ਗਿਆ ਹੈ, ਜਿਸ ਵਿੱਚ 2000 ਵਰਗ ਮੀਟਰ ਦਾ ਟਰਮੀਨਲ ਏਰੀਆ ਵੀ ਸ਼ਾਮਲ ਹੈ। ਸੋ ਇਸ ਦੀ ਲਾਗਤ ਕਰੀਬ 70 ਕਰੋੜ ਰੁਪਏ ਆਉਂਦੀ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਹਿਲਾਂ ਹੀ 50 ਕਰੋੜ ਰੁਪਏ ਇਸ ਪ੍ਰੋਜੈਕਟ ਵੱਲ ਜਾਰੀ ਕਰ ਚੁੱਕੇ ਸੀਗੇ ਉਹ। ਸੋ ਇਹ ਯੋਜਨਾ ਸਾਲ 2007 ਚ ਮਨਜ਼ੂਰ ਹੋਈ ਸੀ ਤੇ 2010 ਚ ਤਤਕਾਲੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਇਸ ਦਾ ਨੀਂਹ ਪੱਥਰ ਰੱਖਣ ਵਾਲੇ ਸਨ, ਪਰ ਕੁਝ ਕਾਰਨਾਂ ਕਰਕੇ ਉਹ ਨਹੀਂ ਹੋ ਸਕਿਆ। ਫਿਰ 2018 ਵਿੱਚ ਇਹ ਕੰਮ ਮੁੜ ਤੋਂ ਸ਼ੁਰੂ ਹੋਇਆ। ਇਸ ਪ੍ਰੋਜੈਕਟ ਵਿੱਚ ਏਅਰਪੋਰਟ ਅਥਾਰਟੀ ਆਫ ਇੰਡੀਆ ਤੇ ਪੰਜਾਬ ਸਰਕਾਰ ਦੀ ਸਾਂਝੀ ਹਿੱਸੇਦਾਰੀ ਹੈ। AAI ਦੀ 51% ਹੈ ਅਤੇ ਪੰਜਾਬ ਸਰਕਾਰ ਦੀ 49% ਹੈ। ਸੋ HALWARA AIRPORT ਵਿੱਚ ਲੰਮਾ ਰਨਵੇ ਅਤੇ ਇੰਸਟਰੂਮੈਂਟ ਲੈਂਡਿੰਗ ਸਿਸਟਮ ਹੈ, ਜਿਸ ਦੀ ਮਦਦ ਨਾਲ ਜਹਾਜ਼ ਘੱਟ ਉਚਾਈ ਤੇ ਵੀ ਆਸਾਨੀ ਨਾਲ ਉਤਰ ਸਕਦੇ ਨੇ। ਸੋ ਇਹ ਹਵਾਈ ਅੱਡਾ 172 ਮੀਟਰ ਬੋਇੰਗ ਜਹਾਜ਼ਾਂ ਦੀ ਲੈਂਡਿੰਗ ਲਾਇਕ ਬਣਾਇਆ ਗਿਆ ਹੈ ਤੇ ਸਾਹਨੇਵਾਲ ਹਵਾਈ ਅੱਡੇ ਨਾਲ ਤੁਲਨਾ ਕਰੀਏ ਤਾਂ ਇੱਥੇ ਖਾਸ ਕਰਕੇ 172 ਸੀਟਰ ਹੈ, ATR ਜਹਾਜ਼ ਵੀ ਉਤਰ ਸਕਦੇ ਸਨ ਉੱਥੇ। ਤੇ ਨਵੇਂ ਏਅਰਪੋਰਟ ਵਿੱਚ ਘਰੇਲੂ, ਕੌਮਾਂਤਰੀ ਅਤੇ ਕਾਰਗੋ ਲਈ ਤਿੰਨ ਵੱਖ-ਵੱਖ ਟਰਮੀਨਲ ਬਣਾਏ ਜਾਣਗੇ। ਸੋ ਸ਼ੁਰੂਆਤ ਵਿੱਚ ਇੱਥੇ ਘਰੇਲੂ ਉਡਾਣਾਂ ਚੱਲਣੀਆਂ ਤੇ ਫਿਰ ਅੰਤਰਰਾਸ਼ਟਰੀ ਉਡਾਣਾਂ ਦੀ ਵੀ ਸ਼ੁਰੂਆਤ ਕੀਤੀ ਜਾਵੇਗੀ। ਤੇ ਜਿਵੇਂ ਹੀ ਅੰਤਰਰਾਸ਼ਟਰੀ ਉਡਾਣਾਂ ਸ਼ੁਰੂ ਹੋਣਗੀਆਂ, ਤਦ ਉੱਥੇ ਲੋਕ ਜੋ ਵਿਦੇਸ਼ ਜਾਣ ਲਈ ਅੰਮ੍ਰਿਤਸਰ, ਮੋਹਾਲੀ ਜਾਂ ਦਿੱਲੀ ਜਾਂਦੇ ਹਨ, ਉਹਨਾਂ ਲਈ ਇਹ ਬਹੁਤ ਹੀ ਵੱਡੀ ਸੌਖ ਹੋ ਜਾਵੇਗੀ, ਬਹੁਤ ਹੀ ਜ਼ਿਆਦਾ ਆਸਾਨ ਹੋ ਜਾਵੇਗਾ ਉਹਨਾਂ ਨੂੰ ਜਾਣਾ, ਕਿਉਂਕਿ ਪਹਿਲਾਂ ਹੁੰਦਾ ਸੀਗਾ ਬਹੁਤ ਦੂਰ ਜਾਣਾ ਪੈਂਦਾ, ਪਰ ਹੁਣ ਜੇਕਰ ਏਅਰਪੋਰਟ ਬਣਿਆ ਹੋਇਆ ਤਾਂ ਇੱਥੇ ਨੇੜੇ ਜਾ ਕੇ ਬੰਦਾ ਆਸਾਨੀ ਦੇ ਨਾਲ ਟਿਕਟ ਲੈ ਸਕਦਾ, ਆਪਣੇ ਮੰਜ਼ਿਲ ਤੇ ਪਹੁੰਚ ਸਕਦਾ। ਸੋ ਇਹ ਨਵਾਂ ਏਅਰਪੋਰਟ ਖਾਸ ਕਰਕੇ ਉਦਯੋਗਪਤੀਆਂ ਤੇ ਕਾਰੋਬਾਰੀਆਂ ਲਈ ਇੱਕ ਵੱਡੀ ਸਹੂਲਤ ਸਾਬਤ ਹੋਵੇਗਾ। HALWARA AIRPORT ਸਿਰਫ ਇੱਕ ਨਵਾਂ ਹਵਾਈ ਅੱਡਾ ਨਹੀਂ, ਸਗੋਂ ਪੰਜਾਬ ਲਈ ਇੱਕ ਨਵੀਂ ਸ਼ੁਰੂਆਤ ਹੈ। ਇਹ ਉਸ ਉਮੀਦ ਅਤੇ ਲੋੜ ਦੀ ਪੂਰਤੀ ਹੈ ਜਿਸ ਦੀ ਲੁਧਿਆਣਾ ਤੇ ਆਸ-ਪਾਸ ਦੇ ਲੋਕ ਕਈ ਸਾਲਾਂ ਤੋਂ ਉਡੀਕ ਕਰ ਰਹੇ ਸਨ। ਇਹ ਪ੍ਰੋਜੈਕਟ ਸਿੱਧਾ ਤੌਰ ਤੇ ਸਿਰਫ ਆਵਾਜਾਈ ਦੀ ਸਹੂਲਤ ਨਹੀਂ, ਸਗੋਂ ਪੰਜਾਬ ਦੇ ਆਰਥਿਕ ਵਿਕਾਸ, ਰੁਜ਼ਗਾਰ ਦੇ ਮੌਕਿਆਂ ਅਤੇ ਨਵੇਂ ਨਿਵੇਸ਼ ਦੀਆਂ ਸੰਭਾਵਨਾਵਾਂ ਨੂੰ ਵਧਾਵੇਗਾ। ਸੋ ਇਹ ਆਧੁਨਿਕ ਏਅਰਪੋਰਟ ਇੰਨੀ ਸਮਰੱਥਾ ਰੱਖਦਾ ਹੈ ਕਿ ਇੱਥੇ ਵੱਡੇ ਵੱਡੇ ਜਹਾਜ਼ ਲੈਂਡ ਕਰ ਸਕਣਗੇ, ਸੋ ਜਿਹੜਾ ਕਿ ਕਿਸੇ ਵੀ ਵਿਕਸਿਤ ਹਵਾਈ ਅੱਡੇ ਦੀ ਨਿਸ਼ਾਨੀ ਹੁੰਦੀ ਹੈ। ਇੱਥੇ ਇੰਸਟਰੂਮੈਂਟ ਲੈਂਡਿੰਗ ਸਿਸਟਮ ILS ਹੋਣ ਕਾਰਨ ਮਾੜੇ ਮੌਸਮ ਜਾਂ ਹੇਠਾਂ ਉਚਾਈ ਤੋਂ ਵੀ ਜਹਾਜ਼ ਸੁਰੱਖਿਅਤ ਉਤਰੇਗਾ। ਇਹ ਤਕਨੀਕੀ ਖਾਸੀਅਤ ਪੰਜਾਬ 'ਚ ਇੱਕ ਆਧੁਨਿਕ ਯਾਤਰਾ ਸੰਸਕ੍ਰਿਤੀ ਦੀ ਨਵੀਂ ਝਲਕ ਦਿੰਦੀ ਹੈ। ਸਮੇਂ ਦੇ ਨਾਲ ਜਿਵੇਂ ਹੀ ਅੰਤਰਰਾਸ਼ਟਰੀ ਉਡਾਣਾਂ ਚੱਲਣਗੀਆਂ, ਇਹ ਹਵਾਈ ਅੱਡਾ ਪੰਜਾਬ ਦੀ ਵਿਦੇਸ਼ਾਂ ਵਿੱਚ ਵਸਦੇ ਲੱਖਾਂ ਪੰਜਾਬੀਆਂ ਲਈ ਵੀ ਇੱਕ ਨਜ਼ਦੀਕੀ ਅਤੇ ਆਸਾਨ ਪਹੁੰਚ ਦਾ ਕੇਂਦਰ ਬਣ ਜਾਵੇਗਾ। ਜਿਨ੍ਹਾਂ ਨੂੰ ਹੁਣ ਤੱਕ ਦਿੱਲੀ ਜਾਂ ਅੰਮ੍ਰਿਤਸਰ ਦੇ ਹਵਾਈ ਅੱਡਿਆਂ ਦੀ ਥਾਂ ਦੂਰ ਜਾ ਕੇ ਉਡਾਨ ਲੈਣੀ ਪੈਂਦੀ ਸੀ, ਉਹ ਹੁਣ ਆਪਣੇ ਘਰ ਦੇ ਨੇੜੇ ਹੀ ਯਾਤਰਾ ਕਰ ਸਕਣਗੇ। ਸੋ ਇਸ ਦੇ ਨਾਲ ਨਾਲ ਹਲਵਾਰਾ ਹਵਾਈ ਅੱਡਾ ਪੰਜਾਬ ਵਿੱਚ ਇੱਕ ਨਵੇਂ ਉਦਯੋਗ ਅਤੇ ਲੌਜਿਸਟਿਕ ਸੰਭਾਵਨਾਵਾਂ ਨੂੰ ਉਤਸ਼ਾਹਿਤ ਕਰੇਗਾ। ਕਾਰਗੋ ਟਰਮੀਨਲ ਦੇ ਰਾਹੀਂ ਨਿਰਯਾਤ ਵਪਾਰ ਨੂੰ ਰਫ਼ਤਾਰ ਮਿਲੇਗੀ ਅਤੇ ਵਪਾਰੀ ਵਰਗ ਨੂੰ ਆਪਣਾ ਮਾਲ ਤੇਜ਼ੀ ਨਾਲ ਦੇਸ਼ ਵਿੱਚ ਭੇਜਣ ਵਿੱਚ ਸੁਵਿਧਾ ਮਿਲੇਗੀ। ਸੋ ਇਹ ਸਾਰਾ ਵਿਕਾਸ ਸਾਬਤ ਕਰਦਾ ਹੈ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੀ ਯਾਤਰਾ ਅਤੇ ਆਵਾਜਾਈ ਦੀ ਢਾਂਚਾਗਤ ਸੰਰਚਨਾ ਨੂੰ ਨਵੀਂ ਦਿਸ਼ਾ ਵਿੱਚ ਲਿਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਸਿਰਫ ਇੱਕ ਹਵਾਈ ਅੱਡਾ ਨਹੀਂ, ਸਗੋਂ ਪੰਜਾਬ ਦੀ ਅਗਲੀ ਪੀੜ੍ਹੀ ਲਈ ਉਮੀਦ, ਵਿਕਾਸ ਅਤੇ ਸੰਭਾਵਨਾਵਾਂ ਦਾ ਦਰਵਾਜ਼ਾ ਹੈ। ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਪੰਜਾਬ ਦੇ ਉਡਾਣ ਦਾ ਨਵਾਂ ਮੋੜ ਹੈ। ਇਹ ਸਾਡੀ ਮਿੱਟੀ ਦੀ ਖੁਸ਼ਬੂ ਨੂੰ ਵਿਸ਼ਵ ਪੱਧਰ ਤੇ ਲਿਜਾਉਣ ਵਾਲਾ ਸਾਧਨ ਬਣੇਗਾ। ਪੰਜਾਬੀਆਂ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਮੈਂ ਦੱਸੀਏ ਕਿ ਲੁਧਿਆਣਾ ਤੋਂ ਲਗਭਗ 31 ਕਿਲੋਮੀਟਰ ਦੂਰ ਰਾਏਕੋਟ ਨੇੜੇ ਸਥਿਤ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਤੋਂ ਜਲਦ ਹੀ ਹਵਾਈ ਉਡਾਣਾਂ ਦੀ ਸ਼ੁਰੂਆਤ ਹੋਣ ਵਾਲੀ ਹੈ ਤੇ 27 ਜੁਲਾਈ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਇਸ ਏਅਰਪੋਰਟ ਦਾ ਵਰਚੁਅਲ ਢੰਗ ਨਾਲ ਉਦਘਾਟਨ ਕਰਨਗੇ। ਤੇ ਇਹ ਜਾਣਕਾਰੀ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਤੇ ਉਦਘਾਟਨ ਤੋਂ ਬਾਅਦ ਜਲਦੀ ਹੀ ਉਡਾਣਾਂ ਚਲਾਈਆਂ ਜਾਣਗੀਆਂ ਤੇ ਜਿਸ ਨਾਲ ਖਾਸ ਕਰਕੇ ਜੋ ਆਮ ਲੋਕ ਨੇ, ਸਧਾਰਨ ਲੋਕ ਨੇ ਅਤੇ ਉਦਯੋਗਪਤੀ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ।